ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਜਾਂ ਫਿਰ ਜਿਹੜੇ ਵੀਰ ਆਪਣੇ ਚੈਨਲ ਤੇ ਆਪਣੀ ਵੀਡੀਓ ਪਹਿਲੀ ਵਾਰ ਦੇਖਣ ਆਏ ਨੇ, ਉਹ ਵੀਰ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਜਿਸ ਤਰ੍ਹਾਂ ਦੋਸਤੋ ਤੁਸੀਂ ਸਾਰੇ ਜਾਣਦੇ ਹੋ ਕਿ ਆਪਾਂ ਸਮੇਂ-ਸਮੇਂ ਸਿਰ ਤੁਹਾਡੇ ਲਈ ਜਾਣਕਾਰੀ ਵਾਲੀਆਂ ਵੀਡੀਓ ਬਣਾਉਂਦੇ ਰਹਿੰਦੇ ਆ ਤੇ ਤੁਹਾਡੇ ਸਨਮੁਖ ਰੱਖਦੇ ਰਹਿੰਦੇ ਆਂਗੇ। ਸੋ ਇਸ ਵਾਰ ਵੀ ਆਪਾਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਜਾਣਕਾਰੀ ਵਾਲੀ ਵੀਡੀਓ ਲੈ ਕੇ ਆਏ ਆ। ਸੋ ਹੁਣ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਕਿ ਮਾਰਚ ਦਾ ਮਹੀਨਾ ਜਿਹੜਾ ਲੰਘ ਰਿਹਾ, 25-26 ਤਰੀਕ ਜਿਹੜੀ ਹੋ ਚੁੱਕੀ ਹੈਗੀ, ਅਪ੍ਰੈਲ 'ਚ ਬੱਚਾ ਪਾਉਣ ਦਾ ਟਾਈਮ ਆ ਚੁੱਕਿਆ। ਜਿਹੜੇ ਜਿਹੜੇ ਵੀਰ ਬੱਚਾ ਪਾਉਣਾ ਚਾਹੁੰਦੇ ਨੇ, ਸੋ ਉਹ ਅੱਗੇ ਜਿਹੜਾ ਅਪ੍ਰੈਲ ਦੇ ਮਹੀਨੇ 'ਚ ਬੱਚਾ ਪਾਉਣਗੇ। ਆਪਾਂ ਤੁਹਾਨੂੰ ਇਸ ਵੀਡੀਓ 'ਚ ਦੋਸਤੋ ਬੱਚੇ ਜਿਹੜੇ ਮਰਦੇ ਨੇ ਉਹ ਕਿਉਂ ਮਰਦੇ ਨੇ, ਜਾਂ ਫਿਰ ਉਹਨਾਂ ਨੂੰ ਬਿਮਾਰੀਆਂ ਕਿਉਂ ਲੱਗਦੀਆਂ ਨੇ। ਸੋ ਛੋਟੀਆਂ-ਛੋਟੀਆਂ ਗੱਲਾਂ ਹੋਣਗੀਆਂ, ਪਰ ਉਹ ਇਹ ਗੱਲਾਂ ਕਿਸੇ ਨੇ ਨਹੀਂ ਦੱਸੀਆਂ। ਆਪਾਂ ਤੁਹਾਨੂੰ ਜਿਹੜਾ ਪ੍ਰੋਪਰ ਡਿਟੇਲ 'ਚ ਦੱਸਾਂਗੇ ਸਾਰੀ ਗੱਲਬਾਤ ਕਿ ਆਪਾਂ ਕਿਵੇਂ ਛੋਟੇ-ਛੋਟੇ ਜਿਹੜੇ ਆਪਾਂ ਬਚਾਅ ਰੱਖ ਕੇ ਜਾਂ ਫਿਰ ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਰੱਖ ਕੇ ਆਪਾਂ ਕਿਵੇਂ ਆਪਣੇ ਜਿਹੜੇ ਬੱਚਿਆਂ ਨੂੰ ਜਾਂ ਜਾਨਵਰਾਂ ਨੂੰ ਮਰਨ ਤੋਂ ਬਚਾ ਸਕਦੇ ਹਾਂ ਤੇ ਅੱਗੇ ਜਾ ਕੇ ਜਿਹੜਾ ਆਪਾਂ ਇਸ ਧੰਦੇ ਤੋਂ ਆਪਾਂ ਵਧੀਆ ਪ੍ਰੋਫਿਟ ਲੈ ਸਕਦੇ ਹਾਂ। ਇਹ 'ਚ ਆਪਾਂ ਪੂਰੀ ਗੱਲਬਾਤ ਤੁਹਾਨੂੰ ਬਰੀਕੀ 'ਚ ਦੱਸਾਂਗੇ। ਵੀਡੀਓ ਨਾਲ ਬਣੇ ਰਹੋ। ਵੀਡੀਓ ਥੋੜ੍ਹੀ ਜਿਹੀ ਲੰਬੀ ਵੀ ਹੋ ਸਕਦੀ ਹੈ। ਕਈ ਵੀਰਾਂ ਦੇ ਕਮੈਂਟ ਆਏ ਸੀ ਕਿ ਇਸ ਵਿਸ਼ੇ 'ਤੇ ਵੀਰੇ ਥੋੜ੍ਹੀ ਜਿਹੀ ਵੱਡੀ ਵੀਡੀਓ ਬਣਾਓ, ਤਾਂ ਜੋ ਆਪਾਂ ਨੂੰ ਪ੍ਰੋਪਰ ਡਿਟੇਲ 'ਚ ਛੋਟੀਆਂ-ਛੋਟੀਆਂ ਗੱਲਾਂ ਦਾ ਪਤਾ ਲੱਗ ਸਕੇ। ਸੋ ਵੀਡੀਓ ਦੋਸਤੋ ਲੰਬੀ ਹੋ ਸਕਦੀ ਹੈ, ਪ੍ਰੋਪਰ ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਸਕਿੱਪ ਕਰਕੇ ਨਾ ਦੇਖਿਓ, ਤਾਂ ਜੋ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ। ਜੇਕਰ ਆਪਾਂ ਸਕਿੱਪ ਕਰਕੇ ਦੇਖਦੇ ਹਾਂ ਵੀਡੀਓ, ਤਾਂ ਆਪਾਂ ਅਧੂਰੀ ਜਾਣਕਾਰੀ ਲੈਂਦੇ ਹਾਂ, ਜਿਹੜੀ ਕਿ ਆਪਣੇ ਲਈ ਖਤਰਨਾਕ ਹੁੰਦੀ ਆ। ਜਾਣਕਾਰੀ ਕੋਈ ਵੀ ਆਪਾਂ ਜੇਕਰ ਪੂਰੀ ਲੈਂਦੇ ਹਾਂ ਤਾਂ ਉਹ ਆਪਣੇ ਲਈ ਫਾਇਦੇਮੰਦ ਹੁੰਦੀ ਆ। ਸੋ ਅੱਜ ਆਪਾਂ ਗੱਲਬਾਤ ਕਰਾਂਗੇ, ਜਦੋਂ ਆਪਾਂ ਬੱਚਾ ਲਿਆਂਦਾ ਆਪਣੇ ਫਾਰਮ ਤੇ, ਸਭ ਤੋਂ ਪਹਿਲਾਂ ਬੱਚੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਟੈਂਪਰੇਚਰ। ਜੇਕਰ ਆਪਾਂ ਬੱਚੇ ਲਈ ਪਹਿਲੇ 21 ਦਿਨ ਪ੍ਰੋਪਰ ਜਿਹੜਾ ਟੈਂਪਰੇਚਰ ਮੇਨਟੇਨ ਕਰ ਸਕਦੇ ਹਾਂ ਤਾਂ ਬਹੁਤ ਵਧੀਆ ਗੱਲ ਹੁੰਦੀ ਆ। ਜਦੋਂ ਟੈਂਪਰੇਚਰ ਅਪ ਡਾਊਨ ਆਉਂਦਾ ਗਾ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਕਈ ਵਾਰ ਬਾਰਿਸ਼ ਆ ਜਾਂਦੀ ਆ ਦਿਨ 'ਚ ਵੀ ਅਤੇ ਰਾਤ 'ਚ ਵੀ, ਉਦੋਂ ਜਿਹੜਾ ਬੱਚਾ ਮਰਨ ਦੇ ਚਾਂਸ ਬਹੁਤ ਜ਼ਿਆਦਾ ਹੋ ਜਾਂਦੇ ਨੇਗੇ। ਆਪਾਂ ਨੇ ਪਹਿਲੇ 21 ਦਿਨ ਤਾਂ ਬਹੁਤ ਜ਼ਿਆਦਾ ਧਿਆਨ ਰੱਖਣਾ। ਜਦੋਂ ਮੰਨ ਲਓ ਹੁਣ ਨਾਰਮਲ ਮੌਸਮ ਆ, ਨਾਰਮਲ ਮੌਸਮ 'ਚ ਇੰਨੀ ਨਹੀਂ ਠੰਡ ਹੁੰਦੀ ਆ, ਤੁਸੀਂ ਮਾਰਚ ਦੇ ਅਖੀਰਲੇ ਦਿਨਾਂ 'ਚ ਲਾ ਲਓ, ਪਰ ਜਦੋਂ ਬਾਰਿਸ਼ ਪੈਂਦੀ ਆ ਤਾਂ ਇੱਕਦਮ ਠੰਡਾ ਮੌਸਮ ਹੋ ਜਾਂਦਾ। ਉਹ ਠੰਡਾ ਮੌਸਮ ਹੋ ਜਾਂਦਾ ਜਦੋਂ ਉਹ ਬੱਚਿਆਂ 'ਤੇ ਅਟੈਕ ਕਰਦਾ ਗਾ, ਉਦੋਂ ਬੱਚਿਆਂ ਨੂੰ ਜਿਹੜੀ ਬਿਮਾਰੀਆਂ ਲੱਗ ਜਾਂਦੀਆਂ ਨੇ, ਜ਼ੁਕਾਮ ਵੀ ਹੋ ਜਾਂਦਾ, ਨਜ਼ਲਾ ਹੋ ਜਾਂਦਾ ਬੱਚਿਆਂ ਨੂੰ, ਗਲੇ 'ਚੋਂ ਖਰ ਖਰ ਦੀ ਆਵਾਜ਼ ਆਉਣ ਲੱਗ ਜਾਂਦੀ ਹੈ। ਛੋਟੀਆਂ ਛੋਟੀਆਂ ਗੱਲਾਂ ਨਾਲ ਬਿਮਾਰੀ ਵੱਧ ਜਾਂਦੀ ਆ। ਇਹ ਤਾਂ ਹੋ ਗਈ ਦੋਸਤੋ ਟੈਂਪਰੇਚਰ ਦੀ ਗੱਲ। ਜੇਕਰ ਆਪਾਂ ਕਰੀਏ ਟੈਂਪਰੇਚਰ, ਜੇਕਰ ਆਪਾਂ ਮੇਨਟੇਨ ਪ੍ਰੋਪਰ ਰੱਖਦੇ ਹਾਂ ਤਾਂ ਬਹੁਤ ਘੱਟ ਚਾਂਸ ਨੇ ਕਿ ਆਪਣਾ ਬੱਚਾ ਮਰੂਗਾ ਜਾਂ ਆਪਣਾ ਬੱਚਾ ਬਿਮਾਰ ਹੋਊਗਾ। ਸੋ ਸਭ ਤੋਂ ਜਿਹੜਾ ਪਹਿਲਾ ਪੁਆਇੰਟ ਆ, ਜਦੋਂ ਆਪਾਂ ਬੱਚਾ ਲੈ ਕੇ ਆਉਣਾ, ਸਭ ਤੋਂ ਪਹਿਲਾਂ ਆਪਾਂ ਟੈਂਪਰੇਚਰ ਉਹਦੇ ਆਉਣ ਤੋਂ ਪਹਿਲਾਂ, ਬੱਚੇ ਦੇ ਆਉਣ ਤੋਂ ਪਹਿਲਾਂ ਟੈਂਪਰੇਚਰ ਆਪਾਂ ਨੇ ਮੇਨਟੇਨ ਰੱਖਣਾ ਬਰੂਡਿੰਗ ਰੂਮ ਦਾ। ਬਰੂਡਿੰਗ ਰੂਮ ਉਹ ਹੁੰਦਾ ਜਿਹ 'ਚ ਆਪਾਂ ਪਹਿਲੇ 20-21 ਦਿਨ ਬੱਚਾ ਰੱਖਦੇ ਹਾਂ। ਬਰੂਡਿੰਗ ਦਾ ਮਤਲਬ ਕਿ ਉਹ ਜਗ੍ਹਾ ਜਾਂ ਉਹ ਕਮਰਾ ਜਿੱਥੇ ਟੈਂਪਰੇਚਰ ਪ੍ਰੋਪਰ ਮੇਨਟੇਨ ਹੁੰਦਾ, ਉਹਨੂੰ ਆਪਾਂ ਜਿਹੜਾ ਬਰੂਡਿੰਗ ਰੂਮ ਕਹਿ ਦਿੰਦੇ ਹਾਂ। ਸੋ ਇਹ ਤਾਂ ਹੋ ਗਈ ਟੈਂਪਰੇਚਰ ਦੀ ਗੱਲ। ਅਗਲੀ ਜਿਹੜੀ ਗੱਲ ਆ ਦੋਸਤੋ, ਜਿਹੜਾ ਆਪਾਂ ਉਹਦੇ ਬੱਚਿਆਂ ਦੇ ਆਪਾਂ ਥੱਲੇ ਅਖਬਾਰ ਵਿਛਾਉਣੇ ਆ। ਹੁਣ ਤੁਸੀਂ ਧਿਆਨ ਨਾਲ ਸੁਣਿਓ ਪ੍ਰੋਪਰ, ਬਹੁਤ ਜ਼ਿਆਦਾ ਡੂੰਘਾਈ ਵਾਲੀਆਂ ਆਪਾਂ ਗੱਲਾਂ ਇਸ ਵੀਡੀਓ 'ਚ ਦੱਸਾਂਗੇ ਤੁਹਾਨੂੰ। ਸੋ ਜਿਹੜਾ ਆਪਾਂ ਥੱਲੇ ਅਖਬਾਰ ਵਿਛਾਉਣੇ ਆ, ਤੁਹਾਨੂੰ ਪਤਾ ਹੀ ਆ ਸਾਰੇ ਵੀਰਾਂ ਨੂੰ ਕਿ ਡਬਲ ਲੇਅਰ ਕਰਕੇ ਆਪਾਂ ਦੂਹਰਾ, ਆਪਾਂ ਪੰਜਾਬੀ ਦੀ ਭਾਸ਼ਾ 'ਚ ਕਹਿ ਦਈਏ, ਅਖਬਾਰ ਵਿਛਾਉਣੇ ਆ। ਜਦੋਂ ਦੂਹਰਾ ਅਖਬਾਰ ਵਿਛਾਤਾ, ਉਹ ਤੋਂ ਥੱਲੇ ਆਪਾਂ ਜਾਂ ਤਾਂ ਚੌਲਾਂ ਦਾ ਫੂਸਾ ਰੱਖਦੇ ਹਾਂ ਜਾਂ ਫਿਰ ਆਪਾਂ ਦੋਸਤੋ ਰੱਖਦੇ ਹਾਂ ਲੱਕੜੀ ਦਾ ਬੁਰਾਦਾ। ਇਹਨਾਂ ਦੋਨਾਂ ਚੀਜ਼ਾਂ 'ਚੋਂ ਆਪਾਂ ਇੱਕ ਰੱਖਦੇ ਹਾਂ। ਚਲੋ ਜਾਂ ਕਈ ਵੀਰ ਤੂੜੀ ਵੀ ਰੱਖ ਲੈਂਦੇ ਨੇ, ਹੈ ਨਾ, ਆਪਣੇ ਆਪਣੇ ਸਮਝ ਆ। ਸੋ ਆਪਾਂ ਜੇਕਰ ਲੱਕੜੀ ਦੇ ਬੁਰਾਦੇ ਦੀ ਗੱਲ ਕਰੀਏ, ਆਪਾਂ ਕਿਤੋਂ ਵੀ ਲੱਕੜੀ ਦਾ ਬੁਰਾਦਾ ਲੈ ਕੇ ਆਉਣੇ ਆਗੇ, ਉਹ ਬੁਰਾਦੇ 'ਚ ਕੁਛ ਵੀ ਹੋ ਸਕਦਾ। ਉਹ 'ਚ ਲੋਹੇ ਦੀਆਂ ਛੋਟੀਆਂ ਛੋਟੀਆਂ ਜਿਹੜੀਆਂ ਆਪਣੀਆਂ ਮੇਖਾਂ ਹੁੰਦੀਆਂ ਨੇ, ਉਹ ਵੀ ਉਹ 'ਚ ਛੋਟੇ ਛੋਟੇ ਟੁਕੜੇ ਹੋ ਸਕਦੇ ਨੇ ਜਾਂ ਕੁਛ ਹੋਰ ਵੀ ਹੋ ਸਕਦਾ। ਅਗਲੀ ਗੱਲ, ਜਿਹੜਾ ਲੱਕੜੀ ਦਾ ਬੁਰਾਦਾ ਹੁੰਦਾ ਗਾ, ਬੱਚਾ ਜੇਕਰ ਬੱਚੇ ਨੂੰ ਨਹੀਂ ਪਤਾ ਕਿ ਮੈਂ ਕੀ ਖਾਣਾ ਕੀ ਨਹੀਂ ਖਾਣਾ, ਜਿਹੜਾ ਕੁਛ ਉਹਨੂੰ ਮਿਲੂ ਉਹਨੇ ਖਾ ਲੈਣਾ, ਜਿਹੜਾ ਉਹਨੂੰ ਵਧੀਆ ਲੱਗੂਗਾ। ਸੋ ਜਿਹੜਾ ਲੱਕੜੀ ਦਾ ਬੁਰਾਦਾ ਹੁੰਦਾ ਗਾ, ਉਹ ਛੋਟਾ ਜਿਹਾ ਕਣ ਜੇਕਰ ਉਹਨਾਂ ਦੇ ਅੰਦਰ ਚਲਾ ਗਿਆ, ਤੁਸੀਂ ਹੁਣ ਸਮਝਿਓ ਗੱਲ ਨੂੰ, ਜਿਹੜਾ ਛੋਟਾ ਜਿਹਾ ਕਣ ਆ ਲੱਕੜੀ ਦੇ ਬੁਰਾਦੇ ਦਾ, ਬੂਰਾ ਕਹਿ ਦਿੰਦੇ ਆ, ਉਹ ਥੋੜ੍ਹਾ ਜਿਹਾ ਟੁਕੜਾ ਬੱਚੇ ਦੇ ਅੰਦਰ ਚਲਿਆ ਗਿਆ ਜੇਕਰ, ਉਦੋਂ ਬੱਚੇ ਨੂੰ ਸਾਹ ਦੀ ਪ੍ਰੋਬਲਮ ਹੋ ਜੂ, ਉਹਨੂੰ ਸਾਹ ਨਹੀਂ ਆਉਣਾ ਹੈਗਾ ਜਾਂ ਫਿਰ ਗਲੇ 'ਚੋਂ ਖਰ ਖਰ ਦੀ ਆਵਾਜ਼ ਆਊਗੀ। ਆਪਾਂ ਨੂੰ ਇਹ ਲੱਗੂ ਕਿ ਜਾਂ ਤਾਂ CRD ਹੋ ਗਈ ਜਾਂ ਇਹਨੂੰ ਜ਼ੁਕਾਮ ਹੋ ਗਿਆ। ਉੱਪਰ ਨੂੰ ਮੂੰਹ ਕਰਕੇ ਉਹ ਸਾਹ ਵੀ ਲੈਂਦਾ ਇਸ ਜਿਹੜਾ ਮਾਹੌਲ 'ਚ ਉਹ, ਠੀਕ ਆ ਜੀ। ਸੋ ਮੇਰਾ ਕਹਿਣ ਤੋਂ ਭਾਵ ਕਿ ਜਿਹੜਾ ਡਬਲ ਲੇਅਰ ਅਖਬਾਰ ਵਿਛਾਉਣਾ ਤਾਂ ਜ਼ਰੂਰੀ ਹੈਗਾ, ਤਾਂ ਕਿ ਜਿਹੜਾ ਲੱਕੜੀ ਦਾ ਬੁਰਾਦਾ ਉਹ ਬੱਚਾ ਖਾ ਨਾ ਸਕੇ, ਖਾ ਕੇ ਉਹਦੇ ਗਲ 'ਚ ਫਸ ਜਾਊਗਾ ਅਤੇ ਉਹ ਜਲਦੀ ਮਰ ਜਾਊਗਾ। ਆਪਾਂ ਹੋਰ ਵਹਿਮ 'ਚ ਰਹਿੰਦੇ ਕਿ ਬੱਚੇ ਨੂੰ ਬਿਮਾਰੀ ਲੱਗ ਗਈ। ਸੋ ਜਿਹੜਾ ਡਬਲ ਲੇਅਰ ਅਖਬਾਰ ਵਿਛਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਬੱਚੇ ਦੇ ਥੱਲੇ।
ਅਗਲੀ ਗੱਲ ਦੋਸਤੋ ਆਪਾਂ ਕਰਾਂਗੇ ਸਫਾਈ ਦੀ। ਕਈ ਵੀਰ ਕਮੈਂਟਾਂ 'ਚ ਅਕਸਰ ਪੁੱਛਦੇ ਨੇ ਕਿ ਜਿਹੜਾ ਆਪਾਂ ਬੱਚਾ ਪਾਇਆ, ਉਹਦੇ ਜਿਹੜਾ ਬਰੂਡਿੰਗ ਰੂਮ ਜਾਂ ਕਮਰਾ, ਉਹਦੀ ਆਪਾਂ ਸਫਾਈ ਕਿੰਨੇ ਦਿਨਾਂ ਬਾਅਦ ਕਰਨੀ ਆ। ਦੋਸਤੋ, ਇਹ ਅਕਸਰ ਹੀ ਸਵਾਲ ਜਿਹੜਾ ਪੁੱਛਿਆ ਜਾਂਦਾ, ਕਮੈਂਟ ਬਾਕਸ 'ਚ ਵੀ ਪੁੱਛਦੇ ਨੇ, ਕਈ ਵੀਰ WhatsApp 'ਤੇ ਵੀ ਜਿਹੜਾ ਮੈਸੇਜ ਕਰਕੇ ਉਹ ਪੁੱਛਦੇ ਨੇ। ਸੋ ਦੋਸਤੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਬੱਚਾ ਛੋਟਾ ਹੁੰਦਾ, ਜਦੋਂ ਬੱਚਾ ਬਿੱਠਾਂ ਕਰਦਾ ਉਹ ਬਰੀਕ ਬਰੀਕ, ਜੇਕਰ ਆਪਾਂ ਨਹੀਂ ਸਫਾਈ ਕਰਾਂਗੇ ਤਾਂ ਉਹ ਬਿੱਠਾਂ ਜਦੋਂ ਸੁੰਗੜ ਜਾਂਦੀਆਂ ਨੇ, ਉਹਨੂੰ ਇਹ ਲੱਗਦਾ ਕਿ ਫੀਡ ਆ ਗਈ ਜਾਂ ਇਹ ਮੇਰੇ ਖਾਣ ਚੀਜ਼ ਆ, ਉਹ ਬੱਚਾ ਉਹ ਚੀਜ਼ਾਂ ਖਾ ਲੈਂਦਾ ਗਾ। ਉਹਦੇ ਨਾਲ ਬਹੁਤ ਭਿਆਨਕ ਬਿਮਾਰੀਆਂ ਲੱਗਦੀਆਂ ਨੇਗੀਆਂ, ਬਿਮਾਰੀ ਲੱਗਦੀ ਆ ਅਤੇ ਕਈ ਜੇਕਰ ਆਪਾਂ ਸਾਂਭ ਸੰਭਾਲ ਕਰ ਲਈ ਤਾਂ ਚਲੋ ਬੱਚਾ ਬਚ ਜਾਂਦਾ, ਨਹੀਂ ਕਈ ਵਾਰ ਬੱਚਾ ਮਰ ਵੀ ਜਾਂਦਾ ਗਾ। ਸੋ ਆਪਾਂ ਇਸ ਗੱਲ ਦਾ ਵੀ ਜਿਹੜਾ ਖਾਸ ਕਰਕੇ ਧਿਆਨ ਰੱਖਣਾ ਗਾ। ਹੁਣ ਅਗਲੀ ਗੱਲ ਜਿਹੜੀ ਆਪਾਂ ਕਰਾਂਗੇ ਦੋਸਤੋ, ਉਹ ਇਹ ਆ ਕਿ ਜਦੋਂ ਆਪਾਂ ਫੀਡਰ ਜਾਂ ਡਰਿੰਕਰ, ਖਾਸ ਕਰਕੇ ਆਪਾਂ ਜੇਕਰ ਡਰਿੰਕਰਾਂ ਦੀ ਗੱਲ ਕਰੀਏ ਜਿਹ 'ਚ ਪਾਣੀ ਹੁੰਦਾ ਗਾ, ਜਦੋਂ ਆਪਾਂ ਉਹ ਚੱਕਦੇ ਆਂਗੇ ਡਰਿੰਕਰ ਸਾਫ਼ ਕਰਨ ਲਈ ਜਾਂ ਫਿਰ ਇੱਧਰ ਉੱਧਰ ਕਰਨ ਲਈ ਚੱਕਦੇ ਹਾਂ, ਉਦੋਂ ਥੋੜ੍ਹਾ ਬਹੁਤਾ ਉਹਨਾਂ 'ਚੋਂ ਪਾਣੀ ਥੱਲੇ ਡੁੱਲ ਜਾਂਦਾ ਗਾ। ਥੱਲੇ ਡੁੱਲਣ ਦੇ ਕਾਰਨ ਜਿਹੜਾ ਨੀਚਲਾ ਅਖਬਾਰ ਵਗੈਰਾ ਜਾਂ ਫਿਰ ਜਿਹੜਾ ਲੱਕੜੀ ਦਾ ਬੁਰਾਦਾ ਪਾਇਆ ਹੁੰਦਾ, ਉਹ ਪਾਣੀ ਡੁੱਲਣ ਕਾਰਨ ਉਹ ਗਿੱਲਾ ਹੋ ਜਾਂਦਾ ਗਾ। ਗਿੱਲਾ ਹੋ ਕੇ ਦੋਸਤੋ ਉਹਨਾਂ 'ਤੇ ਕਿਵੇਂ ਇਫੈਕਟ ਕਰਦਾ, ਇਹ ਵੀ ਤੁਸੀਂ ਸੁਣੋ, ਮੈਂ ਪੂਰੀ ਡਿਟੇਲ 'ਚ ਦੱਸੂ ਅੱਜ ਥੋੜ੍ਹਾ ਜਿਹਾ। ਦੋਸਤੋ, ਜਦੋਂ ਗਿੱਲਾ ਹੋ ਗਿਆ, ਜਦੋਂ ਆਪਣੇ ਜਿਹੜੇ ਟੈਂਪਰੇਚਰ ਬਰੂਡਿੰਗ ਰੂਮ ਆ ਉਹ 'ਚ ਟੈਂਪਰੇਚਰ ਮੇਨਟੇਨ ਆ, ਆਪਾਂ 30 ਤੋਂ ਲੈ ਕੇ 40 ਦੇ ਵਿੱਚ ਵਿੱਚ ਰੱਖਦੇ ਹਾਂ, ਮਤਲਬ ਕਿ 35 36 ਨੀਅਰ ਅਬਾਊਟ ਰੱਖਦੇ ਹਾਂ। ਜਦੋਂ ਪਾਣੀ ਡੁੱਲ ਗਿਆ ਦੋਸਤੋ ਤੇ ਉਹਦੇ ਵਿੱਚ ਉੱਲੀ ਬਣ ਜਾਂਦੀ ਆ। ਉੱਲੀ ਬਣਨ ਲਈ ਟੈਂਪਰੇਚਰ ਜਿਹੜਾ ਉਹ ਪ੍ਰੋਪਰ ਮੇਨਟੇਨ ਹੁੰਦਾ ਉਹ ਕਮਰੇ 'ਚ, ਜਿਹੜਾ ਉੱਲੀ ਲੱਗਣ ਲਈ ਟੈਂਪਰੇਚਰ ਚਾਹੀਦਾ ਹੁੰਦਾ ਉਹੀ ਉਹ ਕਮਰੇ 'ਚ ਮੇਨਟੇਨ ਹੁੰਦਾ ਟੈਂਪਰੇਚਰ ਆਲਰੇਡੀ ਆਪਣਾ। ਜਦੋਂ ਪਾਣੀ ਡੁੱਲ ਗਿਆ, ਉਹ 2-3 ਦਿਨਾਂ ਵਿੱਚ ਉਹ 'ਚ ਇੱਕ ਤਰ੍ਹਾਂ ਦੀ ਫੰਗਲ, ਜਿਹਨੂੰ ਆਪਾਂ ਉੱਲੀ ਕਹਿ ਦਿੰਦੇ ਹਾਂ, ਉਹ ਲੱਗ ਜੂਗੀ। ਉੱਲੀ ਲੱਗਣ ਕਾਰਨ ਜਦੋਂ ਬੱਚੇ ਨੇ ਖਾ ਲਿਆ, ਉਹਨੂੰ ਪਤਾ ਨਹੀਂ ਕੀ ਖਾਣਾ ਕੀ ਨਹੀਂ ਖਾਣਾ। ਸੋ ਜਦੋਂ ਬੱਚੇ ਨੇ ਉਹ ਉੱਲੀ ਖਾ ਲਈ ਤਾਂ ਉਹ ਬਚਣ ਦੇ ਚਾਂਸ ਬੱਚੇ ਦੇ ਬਹੁਤ ਜ਼ਿਆਦਾ ਘੱਟ ਜਾਂਦੇ ਨੇ। ਮੇਰਾ ਕਹਿਣ ਦਾ ਮਤਲਬ ਇਹ ਆ ਕਿ ਆਪਾਂ ਨੇ ਜਦੋਂ ਪਾਣੀ ਜੇਕਰ ਡੁੱਲਦਾ ਵੀ ਹੈ, ਪਹਿਲਾਂ ਤਾਂ ਆਪਾਂ ਧਿਆਨ ਰੱਖਣਾ ਕਿ ਪਾਣੀ ਡੁੱਲੇ ਹੀ ਨਾ। ਜੇਕਰ ਪਾਣੀ ਦੋਸਤੋ ਡੁੱਲਦਾ ਵੀ ਆ ਉਹ 'ਚ, ਤਾਂ ਤੁਸੀਂ ਓਨਾ ਕੁ ਲੱਕੜੀ ਦਾ ਬੁਰਾਦਾ ਜਾਂ ਫਿਰ ਚੌਲਾਂ ਦਾ ਫੂਸਾ ਕੁਛ ਵੀ ਪਾਇਆ, ਉਹ ਤੁਸੀਂ ਓਨਾ ਕੁ ਚੱਕ ਕੇ ਉਹਦੀ ਜਗ੍ਹਾ 'ਤੇ ਬਿਲਕੁਲ ਸੁੱਕਾ ਬਰੂਦਾ ਲੈ ਕੇ ਜਾਂ ਫਿਰ ਚੌਲਾਂ ਦਾ ਫੂਸਾ ਲੈ ਕੇ ਉਹ 'ਚ ਕਲੀ ਮਿਕਸ ਕਰਕੇ, ਪ੍ਰੋਪਰ ਕਲੀ ਮਿਕਸ ਕਰਕੇ ਉਹ ਜਗ੍ਹਾ 'ਤੇ ਦੁਬਾਰੇ ਧਰ ਦੇਣਾ ਗਾ, ਉਹ ਜਗ੍ਹਾ ਨੂੰ ਖਾਲੀ ਨਹੀਂ ਛੱਡਣਾ। ਇਸ ਤਰ੍ਹਾਂ ਦੋਸਤੋ ਇਹ ਚੀਜ਼ ਦਾ ਵੀ ਤੁਸੀਂ ਖਾਸ ਕਰਕੇ ਧਿਆਨ ਰੱਖਣਾ ਕਿ ਥੱਲੋਂ ਬਿਲਕੁਲ ਵੀ ਬੱਚਿਆਂ ਦੇ ਗਿੱਲਾ ਨਾ ਹੋਵੇ। ਗਿੱਲੇ ਨਾਲ ਇੱਕ ਤਾਂ ਬੱਚੇ ਨੂੰ ਠੰਡ ਲੱਗੂ, ਇੱਕ ਜਿਹੜੀ ਉਹ ਉੱਲੀ ਲੱਗੂ ਉਹ ਖਾ ਲੈਣਗੇ ਬੱਚੇ, ਤਾਂ ਉਹਨਾਂ ਦੇ ਜਿਹੜੇ ਮਰਨ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਂਦੇ ਨੇ।
ਇਹ ਗੱਲ ਬਾਰੇ ਆਪਾਂ ਨੂੰ ਖਾਸ ਧਿਆਨ ਰੱਖਣਾ ਪਊਗਾ। ਅਗਲੀ ਜਿਹੜੀ ਗੱਲ ਆ ਦੋਸਤੋ, ਉਹ ਆ ਗਈ ਫੀਡ ਦੀ। ਜਦੋਂ ਆਪਾਂ ਬੱਚਾ ਲੈ ਕੇ ਆਉਂਦੇ ਆ, ਉਦੋਂ ਉਹਨੂੰ ਪ੍ਰੋਪਰ ਮਹੀਨੇ ਤੋਂ ਲੈ ਕੇ ਡੇਢ ਮਹੀਨੇ ਤੱਕ ਪ੍ਰੋਪਰ ਫੀਡ ਦਿਓ। ਜੇਕਰ ਆਪਾਂ ਵੈਸੇ ਵੀ ਪਾਲਣਾ ਕਿ ਜਿਹੜਾ ਘਰ ਦਾ ਜਿਹੜਾ ਵੇਸਟੇਜ ਹੁੰਦੀ ਆ ਜਾਂ ਕੁਛ ਦਾਣਾ ਪਾਤਾ ਉਹਨੂੰ ਆਪਣੇ, ਜਾਂ ਕਣਕ ਦੀ ਕਿਣਕੀ ਪਾਤੀ, ਜੇਕਰ ਆਪਾਂ ਉਵੇਂ ਵੀ ਪਾਲਣਾ ਚਾਹੁੰਦੇ ਹਾਂ, ਫਿਰ ਵੀ ਆਪਾਂ ਨੂੰ ਮਹੀਨੇ ਤੋਂ ਲੈ ਕੇ ਡੇਢ ਮਹੀਨੇ ਤੱਕ ਆਪਾਂ ਨੂੰ ਜਿਹੜੀ ਫੀਡ ਪਾਉਣੀ ਚਾਹੀਦੀ ਆ। ਫੀਡ ਨਾਲ ਇਹ ਆ ਦੋਸਤੋ, ਇੱਕ ਤਾਂ ਬੱਚਾ ਜਿਹੜਾ ਪ੍ਰੋਪਰ ਗਰੋਥ ਕਰੂਗਾ, ਦੂਸਰਾ ਇਹ ਆ ਕਿ ਜਦੋਂ ਉਹ ਮੁਰਗੀਆਂ ਵੱਡੀਆਂ ਹੋ ਜਾਣਗੀਆਂ, ਜਦੋਂ ਉਹਨਾਂ ਨੇ ਆਂਡੇ ਤੇ ਪੂਰਾ ਸਹੀ ਟਾਈਮ ਤੇ ਆ ਜਾਣਾਗਾ। ਜੇਕਰ ਆਪਾਂ ਪਹਿਲਾਂ ਉਹਨੂੰ ਫੀਡ ਪ੍ਰੋਪਰ ਨਹੀਂ ਪਾਉਂਦੇ ਤਾਂ ਜਿਹੜੀਆਂ ਮੁਰਗੀਆਂ ਨੇ ਉਹ ਆਂਡੇ ਤੇ ਆਉਣ ਲਈ ਜ਼ਿਆਦਾ ਟਾਈਮ ਲੈ ਜਾਂਦੀਆਂ ਨੇ। ਇਹਦੇ ਕਾਰਨ ਆਪਾਂ ਨੂੰ ਅੱਗੇ ਜਾ ਕੇ ਜਿਹੜਾ ਘਾਟਾ ਝੱਲਣਾ ਪੈ ਸਕਦਾ ਗਾ। ਸੋ ਇਹ ਗੱਲ ਦਾ ਵੀ ਆਪਾਂ ਨੇ ਖਾਸ ਧਿਆਨ ਰੱਖਣਾ ਕਿ ਬੱਚਾ ਲਿਆਉਣ ਸਮੇਂ ਆਪਾਂ ਉਹਨੂੰ ਵਧੀਆ ਤੇ ਚੰਗੀ ਤੇ ਵਧੀਆ ਫੀਡ ਪਾਉਣੀ ਆ। ਮੈਂ ਨਹੀਂ ਕਹਿੰਦਾ ਕਿ ਮਹਿੰਗੀ ਫੀਡ ਪਾਓ, ਬਟ ਵਧੀਆ ਹੋਵੇ। ਫੀਡ 'ਚ ਕਈ ਵਾਰ ਕੀ ਹੁੰਦਾ ਗਾ, ਫੀਡ ਪੁਰਾਣੀ ਹੋਣ ਦੇ ਕਾਰਨ ਜਾਂ ਫੀਡ ਗਿੱਲੀ ਹੋਣ ਦੇ ਕਾਰਨ ਉਹ 'ਚ ਉੱਲੀ ਲੱਗ ਜਾਂਦੀ ਆ। ਉਹ ਜੇਕਰ ਤੁਹਾਨੂੰ ਇੱਦਾਂ ਦੀ ਫੀਡ ਮਿਲਦੀ ਆ ਤਾਂ ਉਹ ਕਦੇ ਵੀ ਨਾ ਲਓ। ਬੱਚਿਆਂ ਨੂੰ ਜਿਹੜੀ ਆਪਾਂ ਫੀਡ ਪਾਉਣੀ, ਉਹ ਪ੍ਰੋਪਰ ਫੀਡ ਚੰਗੀ ਹੋਣੀ ਚਾਹੀਦੀ ਹੈਗੀ। ਸੋ ਇਹ ਗੱਲ ਦਾ ਵੀ ਤੁਸੀਂ ਖਾਸ ਧਿਆਨ ਰੱਖਣਾ। ਉਹਦੀ ਐਕਸਪਾਇਰੀ ਚੈੱਕ ਕਰੋ ਫੀਡ ਦੀ ਕਿ ਐਕਸਪਾਇਰ ਤਾਂ ਨਹੀਂ ਹੋਈ ਵੀ। ਕਈ ਦੁਕਾਨਦਾਰ ਵੀਰ ਕੀ ਕਰਦੇ ਨੇ, ਲਾਲਚ ਨੂੰ ਆਪਾਂ ਨੂੰ ਐਕਸਪਾਇਰੀ ਫੀਡ ਚੁਕਾ ਦਿੰਦੇ ਨੇ। ਸੋ ਕੱਲਾ ਕੱਲਾ ਜਿਹੜਾ ਕਦਮ ਆ ਉਹ ਸੋਚ ਕੇ ਚੱਕਣਾ ਗਾ ਇਸ ਫੀਲਡ ਦੇ ਵਿੱਚ, ਜੇਕਰ ਆਪਾਂ ਨੇ ਜਿਹੜਾ ਅੱਗੇ ਜਾ ਕੇ ਸਕਸੈਸ ਹੋਣਾ। ਸੋ ਉਮੀਦ ਕਰਦੇ ਹਾਂ ਕਿ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਆਪਾਂ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਹੁੰਦੀ ਆ, ਆਪਾਂ ਉਨੀ ਕੁ ਤੁਹਾਡੇ ਨਾਲ ਜਿਹੜੀ ਸ਼ੇਅਰ ਕਰ ਦਿਆਂਗੇ। ਸੋ ਤੁਹਾਡੇ ਵੱਲੋਂ ਆਪਣੇ ਚੈਨਲ ਨੂੰ ਪਿਆਰ ਵੀ ਬਹੁਤ ਮਿਲ ਰਿਹਾ ਹੈਗਾ। ਜਿਹੜੇ ਜਿਹੜੇ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕੇ। ਅਗਲੀ ਗੱਲ ਦੋਸਤੋ, ਆਪਾਂ ਨੇ ਜਿਹੜਾ WhatsApp ਤੇ ਗਰੁੱਪ ਬਣਾਇਆ ਹੋਇਆ ਹੈਗਾ, ਉਹਦੇ ਵਿੱਚ ਮੁਰਗੀਆਂ ਪ੍ਰਤੀ ਜਾਣਕਾਰੀ, ਉਹਨਾਂ ਦੀਆਂ ਦਵਾਈਆਂ, ਇਸ ਸਾਰੇ ਵਿਸ਼ੇ ਤੇ ਉਹ ਗਰੁੱਪ 'ਚ ਆਪਾਂ ਡਿਸਕਸ ਕਰਦੇ ਹਾਂ। ਕਈ ਵੀਰ ਮਾਹਰ ਉਹਦੇ ਵਿੱਚ ਹੈਗੇ ਨੇਗੇ ਜਿਨ੍ਹਾਂ ਨੂੰ ਪ੍ਰੋਪਰ ਜਾਣਕਾਰੀ ਆ। ਸੋ ਜਿਹੜੇ ਵੀਰਾਂ ਨੇ ਉਹ ਗਰੁੱਪ 'ਚ ਐਡ ਹੋਣਾ, ਤੁਸੀਂ ਕਮੈਂਟ ਬਾਕਸ 'ਚ ਆਪਣਾ WhatsApp number ਤੇ ਆਪਣਾ ਨਾਮ ਕਮੈਂਟ ਕਰਕੇ ਦਿਓ, ਆਪਾਂ ਤੁਹਾਨੂੰ ਉਹ ਗਰੁੱਪ 'ਚ ਵੀ ਐਡ ਕਰ ਦਾਂਗੇ। ਸੋ ਕਿਸੇ ਵੀਰ ਨੂੰ ਕੋਈ ਜਾਣਕਾਰੀ ਚਾਹੀਦੀ ਹੁੰਦੀ ਆ, ਉਹ ਗਰੁੱਪ 'ਚੋਂ ਲੈ ਸਕਦਾ। ਸੋ ਇਸ ਤਰ੍ਹਾਂ ਆਪਾਂ ਅੱਗੇ ਅੱਗੇ ਇਹਨਾਂ ਕੰਮਾਂ ਨੂੰ ਚਲਾਉਣਾ ਗਾ। ਇੱਕ ਆਪਣਾ ਫੇਸਬੁੱਕ ਤੇ ਪੇਜ ਬਣਿਆ ਹੋਇਆ Janvar mehkama ਦੇ ਨਾਂ ਤੇ ਦੋਸਤੋ, ਆਪਾਂ ਡਿਸਕ੍ਰਿਪਸ਼ਨ 'ਚ ਉਹਦਾ ਲਿੰਕ ਦੇਤਾ। ਜਿਹੜੇ ਵੀਰਾਂ ਨੇ ਆਪਣੇ ਫੇਸਬੁੱਕ ਪੇਜ ਤੇ ਆ ਕੇ ਆਪਣੀਆਂ ਵੀਡੀਓ ਦੇਖਣੀਆਂ ਨੇ, ਬਹੁਤ ਪਿਆਰੀਆਂ ਵੀਡੀਓ ਆਪਾਂ ਪਾਉਂਦੇ ਆ, ਤੁਸੀਂ ਉਹ ਤੇ ਆ ਕੇ ਦੇਖ ਸਕਦੇ ਹੋ। ਸੋ ਇੱਕ ਵਾਰੀ ਫੇਰ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।